ਭੂਆ, ਮੈਂ ਕੱਲ੍ਹ ਦੀ ਆਈ ਆ ਤੇ ਤੂੰ ਇੰਨੀ ਚੁੱਪ ਚੁੱਪ ਜਿਹੀ ਕਿਉਂ ਆ? ਤੂੰ ਉਹੋ ਜਿਹੀ ਲੱਗਣ ਨਹੀਂ ਡਈ।
ਚੁੱਪ ਚੁੱਪ ਸਿੰਮੀ ਮੈਂ ਤਾਂ ਰਹਿਨੀ ਆ ਕਿ ਜਾਂ ਤੂੰ ਅਮਰ ਨਾਲ ਆਉਣਾ, ਤੇ ਜਦੋਂ ਤੂੰ ਕੱਲੀ ਆਉਣੀ ਆ ਫਿਰ ਮੇਰਾ ਜਿਹੜਾ ਦਿਲ ਆ ਨਾ ਉਹ ਡੋਲ ਜਾਂਦਾ। ਮੇਰਾ ਵੀ ਅੱਜ ਪਿਛਲਾ ਪਾਸਾ ਹੁੰਦਾ ਤੇ ਮੈਨੂੰ ਵੀ ਚਾਅ ਚੜ੍ਹਦਾ ਵੀ ਮੇਰਾ ਵੀ ਕੋਈ ਆਇਆ ਹੈ ਨਾ। ਹੁਣ ਜਦੋਂ ਮੈਨੂੰ ਅੱਗੇ ਤੂੰ ਲੱਭਦੀ ਆ ਨਾ ਕੱਲੀ, ਤੇ ਜਿਹੜਾ ਮਨ ਵਾ ਬਿਲਕੁਲ ਉਦਾਸ ਹੋ ਜਾਂਦਾ। ਭਰਾ ਤੇ ਨਹੀਂ ਹੈਗਾ, ਚੱਲ ਸਿਆਣੇ ਆਂਹਦੇ ਜੇ ਭਰਾ ਨਹੀਂ, ਸਿਆਣੇ ਆਖਿਆ ਪੁੱਤ ਛੱਡ ਭਤੀਜਾ ਪਾਲ ਤੇ ਘੁਲ ਤੇ ਦੀਵਾ ਬਾਲ, ਸਾਡਾ ਉਹ ਵੀ ਨਾ ਬਲਿਆ। ਸਾਡਾ ਰੱਬ ਨੇ ਉਹ ਵੀ ਖੋਹ ਲਿਆ ਹਨਾ। ਤੇ ਕਿਹਦੇ ਵਾਸਤੇ ਰੱਖੜੀ ਲੈ ਕੇ ਜਾਣਾ? ਜੀ ਤੇ ਕਰਦਾ ਸੀ ਮੈਂ ਜਾਵਾਂ, ਪਰ ਮੈਂ ਤੈਨੂੰ ਥੋੜਾ ਤੰਗ ਕਰ ਸਕਦੀ ਹਾਂ। ਪਰ ਜੋ
ਅੱਛਾ, ਰੱਖੜੀ ਲਾਗੇ ਆਉਣ ਡਈ, ਤੂੰ ਤਾਂ ਚੁੱਪ ਚੁੱਪ ਰਹਿਨੀ ਆ।
ਹਾਂ।
ਤੇ ਕੋਈ ਗੱਲ ਨਹੀਂ ਭੂਆ ਜੀ, ਜੇ ਉਹ ਨਹੀਂ ਹੈਗੇ ਤੇ ਤੂੰ ਜ਼ਰੂਰ ਆਈਂ ਤਾਂ ਵੀ ਰੱਖੜੀ ਤੇ, ਮੈਂ ਵੇਖਾਂ ਉੱਥੇ ਹੀ ਆ।
ਕੋਈ ਗੱਲ ਨਹੀਂ, ਮੈਂ ਆਵਾਂਗੀ, ਜ਼ਰੂਰ ਆਵਾਂਗੀ ਧੀਏ, ਧੀਏ ਜ਼ਰੂਰ ਤੇਰੇ ਕੋਲ ਆਵਾਂਗੀ।
ਮੈਂ ਵੇਖਾਂ ਹਜੇ ਹੈਗੀ ਉਹਨਾਂ ਦੀ ਕਮੀ ਪੂਰੀ ਕਰਨ ਵਾਲੀ।
ਕੋਈ ਨਹੀਂ, ਕਰੇਂਗੀ ਧੀਏ ਤੂੰ, ਜੇ ਰਹਿੰਦੀ ਦੁਨੀਆ ਤੱਕ ਸਾਡੀ ਕਰੇਂਗੀ, ਪਰ ਜਿਹੜੀ ਹਿਰਸ ਸੀ ਨਾ, ਉਹ ਰੱਬ ਨੇ ਨਹੀਂ ਮਤਲਬ ਰਹਿਣ ਦਿੱਤੀ, ਹਨਾ।
ਚੱਲ ਭੂਆ, ਇਹ ਤੇ ਵਾਹਿਗੁਰੂ ਦੇ ਹੱਥ ਆ, ਦੁੱਖ ਤੇ ਬੜਾ ਲੱਗਦਾ, ਕੀ ਕਰੀਏ, ਕਰ ਨਹੀਂ ਨਾ ਕੁਝ ਸਕਦੇ।
ਤੇਰਾ ਪਾਸਾ ਪੂਰਾ ਥੁਰਦੀਆਂ ਰਹਾਂਗੀਆਂ, ਮੈਨੂੰ ਹੋਰ ਤੇ ਕਿਸੇ ਦਾ ਨਹੀਂ ਪਤਾ, ਮੈਂ ਤੈਨੂੰ ਪੂਰਾ ਸਾਥ ਦਿੰਦੀ ਹਾਂ।
ਓਹੋ ਭੂਆ ਜੀ, ਮੇਰਾ ਵੀ ਪਤਾ ਤੇਰੇ ਨਾਲ ਕਿੰਨਾ ਪਿਆਰ ਹੈ, ਕਿੰਨਾ ਚਿਰ ਤੂੰ ਮੇਰੇ ਕੋਲ ਰਹਿ ਕੇ ਆਈ ਹੈ, ਕਿੰਨੀ ਵੇਲਾ ਹੁਣ ਮੈਂ ਛੇਤੀ ਛੇਤੀ ਤੇਰੇ ਕੋਲ ਆ ਜਾਨੀ ਆ।
ਮੈਂ ਤੈਨੂੰ ਨਹੀਂ ਛੱਡਾਂਗੀ, ਮੈਂ ਭਾਵੇਂ ਇੱਥੋਂ ਘੱਟ ਕਰ ਜਾਵਾਂ ਤੇ ਤੇਰਾ ਪਾਸਾ ਪੂਰਾ ਰੱਖਾਂ।
ਆਹੋ, ਤੂੰ ਵੀ ਏਦਾਂ ਮਨ ਨਾ ਉਦਾਸ ਕਰਿਆ ਕਰ, ਜਿੰਨੇ ਜੋਗੀ ਹੈਗੀ ਆ ਨਾ ਮੈਂ ਤੁਹਾਡੇ ਲਈ ਜ਼ਰੂਰ ਕਰਾਂਗੀ, ਤੁਹਾਨੂੰ ਮਿਲਾਂ ਵਰਤਾਂਗੀ, ਪਰ ਤੂੰ ਆਈਂ ਜ਼ਰੂਰ ਰੱਖੜੀ ਤੇ।
ਮੈਂ ਆਵਾਂਗੀ ਧੀਏ, ਆਵਾਂਗੀ।
ਆਹੋ।
ਟਾਈਮ ਪਾਸ ਕਰਾਂਗੀ ਆਣ ਕੇ।
ਏਦਾਂ ਨਾ ਉਦਾਸ ਹੋਇਆ ਕਰ, ਏਦਾਂ ਤੇ ਫਿਰ ਤੂੰ ਬਿਮਾਰ ਹੋ ਜਾਏਂਗੀ।
ਜਦੋਂ ਦਾ ਅੱਗੇ ਅਮਰ ਮੁੱਕ ਗਿਆ ਵਾ, ਮੇਰਾ ਹੁਣ ਬੀਪੀ ਵਧਣੋਂ ਨਹੀਂ ਹਟਦਾ। ਮੈਂ ਕਦੇ ਨਹੀਂ ਟੈਨਸ਼ਨ ਲਈ, ਮੈਂ ਕਹਿਣਾ ਨਾ ਭਰਾ ਮੁੱਕ ਗਿਆ, ਮੇਰੇ ਦੋ ਭਤੀਜੇ ਮਗਰ ਸ਼ੇਰਾਂ ਵਰਗੇ ਆ, ਮੈਨੂੰ ਕਾਹਦਾ ਡਰ ਵਾ ਕਿਸੇ ਦਾ। ਮੈਂ ਮਾੜਾ ਜਿਹਾ ਕਹਾਂ, ਮੇਰੇ ਭਤੀਜੇ ਭੱਜੇ ਆਉਂਦੇ ਆ। ਰੱਬ ਨੇ ਉਹ ਵੀ ਨਾ ਪਾਸਾ ਰਹਿਣ ਦਿੱਤਾ।
ਚੱਲ ਕੋਈ ਨਹੀਂ, ਐਵੇਂ ਨਾ ਸੋਚਿਆ ਕਰ।